ਇਹ ਕਿੱਥੇ ਤੁਸੀਂ ਗੱਡੀ ਲਾਈ ਹੈ ਆਪਣੀ? ਇੱਕ ਮਿੰਟ, ਤੁਹਾਡੇ ਲਈ ਜਾਇਜ਼ ਹੈ ਕਿ ਨਹੀਂ?
ਨਹੀਂ, ਨਜਾਇਜ਼ ਹੈ, ਪਰ ਗੱਡੀਆਂ ਲੱਗੀਆਂ ਹੀ ਮੈਂ
ਵੇਖੋ, ਇੱਥੇ ਤੱਕ ਲੱਗੇ, ਇਹ ਨਾ ਗੱਲ ਕਰੋ ਵੀ ਇੱਥੇ ਤੱਕ ਲੱਗੀਆਂ ਨੇ। ਜਿੰਨਾ ਚਿਰ ਤੁਸੀਂ ਆਪਣਾ ਆਪਣਾ ਮੂਲ ਪਛਾਣੋ ਵੀ ਆਪਾਂ ਨੂੰ ਗੁਰੂ ਸਾਹਿਬ ਨੇ ਸਭ ਕੁਝ ਦਿੱਤਾ ਹੈ, ਵਿਰਾਸਤ ਵਿੱਚ ਗੱਡੀਆਂ ਮਿਲੀਆਂ ਨੇ, ਪਰ ਜਿਨ੍ਹਾਂ ਨੇ ਮਿਹਨਤਾਂ ਕਰ ਕਰ ਬਣਾਈਆਂ ਉਹਨਾਂ ਨੂੰ ਦੁੱਖ ਤੇ ਲੱਗਦਾ ਹੀ ਹੈ ਨਾ ਵੀ ਤੁਸੀਂ ਸੜਕ ਤੇ ਲਾ ਕੇ ਹੁਣ ਇਹਨੂੰ ਆਪਾਂ ਜੇ ਇਹਨੂੰ ਟੋ ਕਰਕੇ ਲੈ ਜਾਈਏ, ਫਿਰ ਤੁਹਾਨੂੰ 1000 2000 ਰੁਪਏ ਜੁਰਮਾਨਾ ਹੋਣਾ ਹੈ।
ਐਗਰੀ, ਐਗਰੀ, ਮੈਂ ਤੁਹਾਡੀ ਗੱਲ ਨਾਲ।
ਔਰ ਤੁਹਾਨੂੰ ਬਾਰ-ਬਾਰ ਕਹੀਦਾ, ਤੁਸੀਂ ਅਸਰ ਨਹੀਂ ਕਰਦੇ। ਲੋਕਾਂ ਨੇ ਆਉਣਾ, ਇੱਥੋਂ ਐਂਬੂਲੈਂਸ ਲੰਘਦੀ ਹੈ, ਇੱਥੇ ਦੁੱਖ ਸੁੱਖ ਦੇ ਵਿਚਾਰੇ ਸਾਰੀ ਦੁਨੀਆ ਕਾਹਲੀ ਚ ਭੱਜੀ ਫਿਰਦੀ, ਪਰ ਤੁਸੀਂ ਥੋੜਾ ਜਿਹਾ ਸਾਡੇ ਤੇ ਕਿਰਪਾ ਕਰੋ, ਸਾਡਾ ਸਾਥ ਦਿਓ। ਹੁਣ ਇੱਕ ਵਾਰੀ ਤੁਹਾਨੂੰ ਮੈਂ ਇਸ ਤਰ੍ਹਾਂ ਭੇਜ ਦੇਣ ਲੱਗਾ ਵਾਂ।
ਚਲੋ।
ਤੇ ਗਾਂਹ ਮੈਂ ਤੁਹਾਡਾ ਚਿਹਰਾ ਵੇਖ ਲਿਆ ਜੇ, ਤੇ ਦੂਜੀ ਵਾਰੀ ਜੇ ਕਿਤੇ ਇਸ ਤਰ੍ਹਾਂ ਲੱਗੀ ਹੋਈ ਤੇ ਗੱਡੀ ਤੁਹਾਡੀ ਦਾ ਅਸੀਂ ਤੈਨੂੰ ਫਾਈਨ ਪਾਵਾਂਗੇ, ਜੁਰਮਾਨਾ ਭਾਰੀ। ਇਹ ਕਿੱਥੇ ਤੁਸੀਂ ਗੱਡੀ ਲਾਈ ਹੈ ਆਪਣੀ? ਇੱਕ ਮਿੰਟ, ਤੁਹਾਡੇ ਲਈ ਜਾਇਜ਼ ਹੈ ਕਿ ਨਹੀਂ?
ਨਹੀਂ, ਨਜਾਇਜ਼ ਹੈ, ਪਰ ਗੱਡੀਆਂ ਲੱਗੀਆਂ ਹੀ ਮੈਂ
ਵੇਖੋ, ਇੱਥੇ ਤੱਕ ਲੱਗੇ, ਇਹ ਨਾ ਗੱਲ ਕਰੋ ਵੀ ਇੱਥੇ ਤੱਕ ਲੱਗੀਆਂ ਨੇ। ਜਿੰਨਾ ਚਿਰ ਤੁਸੀਂ ਆਪਣਾ ਆਪਣਾ ਮੂਲ ਪਛਾਣੋ ਵੀ ਆਪਾਂ ਨੂੰ ਗੁਰੂ ਸਾਹਿਬ ਨੇ ਸਭ ਕੁਝ ਦਿੱਤਾ ਹੈ, ਵਿਰਾਸਤ ਵਿੱਚ ਗੱਡੀਆਂ ਮਿਲੀਆਂ ਨੇ, ਪਰ ਜਿਨ੍ਹਾਂ ਨੇ ਮਿਹਨਤਾਂ ਕਰ ਕਰ ਬਣਾਈਆਂ ਉਹਨਾਂ ਨੂੰ ਦੁੱਖ ਤੇ ਲੱਗਦਾ ਹੀ ਹੈ ਨਾ ਵੀ ਤੁਸੀਂ ਸੜਕ ਤੇ ਲਾ ਕੇ ਹੁਣ ਇਹਨੂੰ ਆਪਾਂ ਜੇ ਇਹਨੂੰ ਟੋ ਕਰਕੇ ਲੈ ਜਾਈਏ, ਫਿਰ ਤੁਹਾਨੂੰ 1000 2000 ਰੁਪਏ ਜੁਰਮਾਨਾ ਹੋਣਾ ਹੈ।
ਐਗਰੀ, ਐਗਰੀ, ਮੈਂ ਤੁਹਾਡੀ ਗੱਲ ਨਾਲ।
ਔਰ ਤੁਹਾਨੂੰ ਬਾਰ-ਬਾਰ ਕਹੀਦਾ, ਤੁਸੀਂ ਅਸਰ ਨਹੀਂ ਕਰਦੇ। ਲੋਕਾਂ ਨੇ ਆਉਣਾ, ਇੱਥੋਂ ਐਂਬੂਲੈਂਸ ਲੰਘਦੀ ਹੈ, ਇੱਥੇ ਦੁੱਖ ਸੁੱਖ ਦੇ ਵਿਚਾਰੇ ਸਾਰੀ ਦੁਨੀਆ ਕਾਹਲੀ ਚ ਭੱਜੀ ਫਿਰਦੀ, ਪਰ ਤੁਸੀਂ ਥੋੜਾ ਜਿਹਾ ਸਾਡੇ ਤੇ ਕਿਰਪਾ ਕਰੋ, ਸਾਡਾ ਸਾਥ ਦਿਓ। ਹੁਣ ਇੱਕ ਵਾਰੀ ਤੁਹਾਨੂੰ ਮੈਂ ਇਸ ਤਰ੍ਹਾਂ ਭੇਜ ਦੇਣ ਲੱਗਾ ਵਾਂ।
ਚਲੋ।
ਤੇ ਗਾਂਹ ਮੈਂ ਤੁਹਾਡਾ ਚਿਹਰਾ ਵੇਖ ਲਿਆ ਜੇ, ਤੇ ਦੂਜੀ ਵਾਰੀ ਜੇ ਕਿਤੇ ਇਸ ਤਰ੍ਹਾਂ ਲੱਗੀ ਹੋਈ ਤੇ ਗੱਡੀ ਤੁਹਾਡੀ ਦਾ ਅਸੀਂ ਤੈਨੂੰ ਫਾਈਨ ਪਾਵਾਂਗੇ, ਜੁਰਮਾਨਾ ਭਾਰੀ।